ਸਰਪੰਚ ਸਾਹਿਬ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਭਾਰਤ ਵਿਕਾਸ ਪ੍ਰੀਸ਼ਦ ਵੱਲੋਂ।
ਕੱਢ ਕੇ ਦਵਾਓ, ਅੱਛਾ, ਕੱਢ ਕੇ ਦਵਾਓ। ਆਜੋ, ਇੱਕ ਮਿੰਟ।
ਮੈਂ ਬੇਨਤੀ ਕਰਾਂਗਾ ਚੀਫ ਗੈਸਟ ਸਾਹਿਬਾਨ ਨੂੰ ਕਿ ਡੋਨਰਸ ਨੂੰ ਪਲੀਜ਼ ਨਾਲ
ਇਹਨੂੰ ਘੁਮਾ ਦਿਓ, ਘੁਮਾ ਦਿਓ।
ਇੱਕ ਵਾਰੀ ਐਵੇਂ ਸਿੱਧੀ ਲੈ ਲਓ।
ਉਹ ਦੇਖੀ ਬਈ, ਉਹ ਤੇ ਗਿਰੀ ਜਾਂਦੀ, ਲੈ ਲੈ, ਥੱਲੇ ਗਿਰੀ ਜਾਂਦਾ।
ਓਕੇ ਵੀ ਓਕੇ।
ਭਗਵਾਨ ਦਾਸ ਜੀ ਬੁਜ਼ੁਰਗ ਵਾਲੇ, ਸਾਡੇ ਸਰਪੰਚ ਸਾਹਿਬ ਦੇ ਭਤੀਜਾ ਜੀ ਨੇ, ਉਹਨਾਂ ਨੂੰ ਮੈਂ ਧੰਨਵਾਦ ਕਰਾਂਗਾ ਵਿਸ਼ੇਸ਼ ਰੂਪ ਦੇ ਵਿੱਚ, ਉਹਨਾਂ ਨੇ ਬਲੱਡ ਡੋਨੇਟ ਕੀਤਾ। ਜਿਹਨੇ ਬਲੱਡ ਡੋਨਰ ਨੇ ਸਾਡੇ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਆਓ। ਸੀਤਾਰਾਮ ਜੀ ਸਾਡੇ ਸੀਨੀਅਰ ਮੈਂਬਰ, ਪਲੀਜ਼ ਉਹ ਆਉਣ, ਅੱਗੇ ਆਉਣ ਪਲੀਜ਼। ਸੀਤਾਰਾਮ ਗੁਪਤਾ ਜੀ ਸਾਡੇ senior most member, please come on the dais please. Master Jasvir Singh ji, senior citizen ਦੇ ਪ੍ਰਧਾਨ, ਪੈਨਸ਼ਨ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਸਰਦਾਰ ਜਸਵੀਰ ਸਿੰਘ ਨੂੰ ਬੇਨਤੀ ਕਰਾਂਗਾ ਕਿ ਅੱਗੇ ਆਉਣ। ਪ੍ਰਿੰਸੀਪਲ ਖਾਲਸਾ ਜੀ।
ਬੁਲਾ ਦੇ ਬੁਲਾਣਾ ਉਹ ਬੁਲਾ ਲੈ, ਮੈਂ ਤੈਨੂੰ ਵੀ ਰੱਖਦਾ ਮੈਂ ਰਹਿ ਗਿਆ।
ਮਦਨ ਨੂੰ ਬੁਲਾ ਲੈ।
ਬੁਲਾ ਲੈ ਉਹਨੂੰ। ਹੈਲੋ।
ਆਓ ਜੀ ਪਿੱਛੇ, ਆਓ ਜੀ ਪਿੱਛੇ ਸਾਰੇ।
ਆਓ
ਇਹ ਸਾਲਾ ਦਾ ਉੱਪਰ ਚੜ ਗਿਆ।
ਉਹ ਪੱਖਾ ਧਿਆਨ ਰੱਖੀ।
ਧਿਆਨ ਇਹਨੂੰ ਕੁਛ ਨਹੀਂ ਹੁੰਦਾ।
ਇੱਕ ਆ ਬੈਨਰ ਲਗਾ ਇਧਰ ਆ ਕੇ।
ਵਿਜੇ ਬਾਬਾ ਨਾਲ ਹੋ ਜਾ।
ਹਾਂਜੀ ਹਾਂਜੀ ਹਾਂਜੀ।
ਮਦਨ ਜੀ, ਇਹਦੇ ਵਿੱਚ ਲੈ ਫਿਰ ਗਿਆ।
ਹਾਂਜੀ।
ਪ੍ਰਧਾਨ ਜੀ।
ਮੈਂ ਧਰਮਸ਼ਾਲਾ ਜਾਣਾ।
ਮੈਂ ਸਭ ਤੋਂ ਪਹਿਲਾਂ ਤਾਂ ਭਾਰਤ ਵਿਕਾਸ ਪ੍ਰੀਸ਼ਦ ਦਾ ਬਹੁਤ ਧੰਨਵਾਦ ਕਰਦਾ ਕਿ ਉਹ ਸਮੇਂ-ਸਮੇਂ ਤੇ, ਚਾਹੇ ਉਹ ਆਈਸ ਕੈਂਪ ਨੇ ਜਾਂ ਬਲੱਡ ਕੈਂਪ ਨੇ ਜਾਂ ਸਕੂਲਾਂ 'ਚ ਬੁੱਕਸ ਦੇਣੀਆਂ ਬੱਚਿਆਂ ਨੂੰ, ਬਹੁਤ ਸਮਾਜ ਸੇਵੀ ਕੰਮ ਨੇ। ਮੈਂ ਇਹਨਾਂ ਦੀ ਟੀਮ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ। ਖਾਸ ਕਰਕੇ ਇਹਨਾਂ ਦੇ ਜਿਹੜੇ ਪ੍ਰਧਾਨ ਨੇ ਸ਼ਸ਼ੀ ਸਿੰਗਲਾ ਜੀ, ਮੇਰੇ ਬਹੁਤ ਹੀ ਪਰਮ ਮੇਰੇ ਵੱਡੇ ਭਰਾ ਨੇ, ਬਹੁਤ ਸਮਾਜ ਸੇਵੀ ਨੇ। ਇਸ ਕਰਕੇ ਇਹ ਕੰਮ ਦਾਨਵੀਰ ਸੱਜਣਾ ਦਾ ਵੀ ਮੈਂ ਧੰਨਵਾਦ ਕਰਦਾ, ਜਿਸ ਤਰ੍ਹਾਂ ਕਿ ਵਿਜੇ ਸਿੰਗਲਾ ਜੀ, ਆਪਣੇ ਸੁਰਿੰਦਰ ਮਾਂਡਰ ਜੀ, ਬਾਂਸਲ ਸਾਹਿਬ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਕਿਉਂਕਿ ਅੱਜ ਦੇ ਪ੍ਰੋਗਰਾਮ ਦੇ ਚੀਫ ਗੈਸਟ ਨੇ। ਇਹਨਾਂ ਨੂੰ ਮੈਂ ਅਗਰਵਾਲ ਧਰਮਸ਼ਾਲਾ ਵੱਲੋਂ ਜੀ ਆਇਆਂ ਵੀ ਕਰਦਾ ਅਤੇ ਧੰਨਵਾਦ ਵੀ ਕਰਦਾ ਬਹੁਤ।
ਇੱਥੇ ਇਹਨਾਂ ਨੇ ਮੈਨੂੰ ਬੜਾ ਵਧੀਆ ਮੌਕਾ ਦਿੱਤਾ। ਇੱਥੇ ਭਾਰਤ ਵਿਕਾਸ ਪਰਿਸ਼ਦ ਦੇ ਤੌਰ 'ਤੇ ਇਹਨਾਂ ਨੇ ਪੂਰਾ ਬਲੱਡ ਡੋਨੇਸ਼ਨ ਕੈਂਪ ਲੱਗਿਆ ਥੈਲਸਮੀਆ ਬੱਚਿਆਂ ਦੇ ਪੀੜਤਾਂ ਵਾਸਤੇ। ਇੱਕ ਸੌ ਪੱਚੀ ਯੂਨਿਟ ਇਹਨਾਂ ਨੇ ਬਲੱਡ ਇਕੱਠਾ ਕਰਨਾ ਹੈ। ਮੈਂ ਇਹਨਾਂ ਦਾ ਟੀਮ ਦਾ ਬਹੁਤ ਬਹੁਤ ਧੰਨਵਾਦੀ ਹਾਂ। ਪ੍ਰਧਾਨ ਸ਼ਸ਼ੀ ਭੂਸ਼ਣ ਜੀ, ਸੈਕਟਰੀ ਰਜਿੰਦਰ ਗੁਪਤਾ ਜੀ ਅਤੇ ਇਹਨਾਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਮੈਂ ਧੰਨਵਾਦੀ ਹਾਂ। Thank.
ਅੱਜ ਭਾਰਤ ਵਿਕਾਸ ਪ੍ਰੀਸ਼ਦ ਵੱਲੋਂ ਥੈਲੀਸੀਮੀਆ ਪੀੜਤ ਬੱਚਿਆਂ ਦੇ ਲਈ, ਉਹਨਾਂ ਦੀ ਖੂਨ ਦੀ ਕਮੀ ਨੂੰ ਦੇਖਦੇ ਹੋਏ ਭਾਰਤ ਵਿਕਾਸ ਪ੍ਰੀਸ਼ਦ ਵੱਲੋਂ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ ਔਰ ਉਹਦਾ ਉਦੇਸ਼ ਇਹ ਹੈ ਕਿ ਜੋ ਬੱਚੇ ਪਰੇਸ਼ਾਨ ਨੇ, ਬਲੱਡ ਦੀ ਉਹਨਾਂ ਨੂੰ ਲੋੜ ਹੈ ਔਰ ਰਜਿੰਦਰਾ ਹਸਪੀਟਲ ਬਲੱਡ ਬੈਂਕ ਤੋਂ ਭਾਰਤ ਵਿਕਾਸ ਪ੍ਰੀਸ਼ਦ ਦੀ ਰਿਕੁਐਸਟ ਤੇ ਟੀਮ ਆਈ ਹੈ। ਅੱਜ ਉਸ ਨੂੰ ਬਲੱਡ ਦਿੱਤਾ ਜਾਏਗਾ।
ਕਿੰਨੇ ਖੂਨਦਾਨ ਕਿੰਨੇ ਖੂਨਦਾਨ ਕਰਦੇ?
ਤਕਰੀਬਨ ਜਿਹੜਾ ਸਾਡਾ ਟਾਰਗੇਟ ਹੈ, ਹੰਡਰਡ ਪਲੱਸ ਟਾਰਗੇਟ ਹੈਗਾ, ਉਹ ਤਕਰੀਬਨ ਅਚੀਵ ਹੁੰਦਾ ਦਿਖ ਰਿਹਾ ਸਾਨੂੰ, ਕਿਉਂਕਿ ਲੋਕ ਹੁੰਮ ਹੁਮਾ ਕੇ ਇਸ ਖੂਨਦਾਨ ਦੇ ਕੈਂਪ ਵਿੱਚ ਪਹੁੰਚ ਰਹੇ ਨੇ।